ਬਜਾਜ ਫਾਈਨਾਂਸ ਭਾਰਤ ਦੇ ਵਿੱਚ ਦੋ ਚੀਜ਼ਾਂ ਲਈ ਫੇਮਸ ਹੈ। ਇੱਕ ਤਾਂ ਇਹਨਾਂ ਦੇ ਪਰਸਨਲ ਲੋਨਸ ਜਾਂ ਫਿਰ EMIs ਦੇ ਲਈ ਤੇ ਦੂਜਾ ਹੈ ਸਪੈਮ ਮੈਸੇਜਸ ਤੇ ਕਾਲਸ ਦੇ ਲਈ। ਸਾਡੇ ਚੋਂ ਸ਼ਾਇਦ ਹੀ ਕੋਈ ਹੋਏਗਾ ਜਿਹਨੂੰ ਬਜਾਜ ਫਾਈਨਾਂਸ ਦੀ ਕਸਟਮਰ ਕੇਅਰ ਟੀਮ ਵੱਲੋਂ ਪਰਸਨਲ ਲੋਨ ਦੇ ਲਈ ਫੋਨ ਨਾ ਆਇਆ ਹੋਵੇ। ਬਜਾਜ ਫਾਈਨਾਂਸ ਜਾਂ ਫਿਰ bajaj finserv personal ਲੋਨਸ ਦੇ ਲਈ ਭਾਰਤ ਦੇ ਵਿੱਚ ਸਭ ਤੋਂ ਵੱਡਾ ਪਲੇਅਰ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਨਵੰਬਰ 2023 ਦੇ ਵਿੱਚ ਬਜਾਜ ਫਾਈਨਾਂਸ ਨੂੰ RBI ਨੇ ਬੈਨ ਕਰਤਾ ਸੀ? ਇਨਫੈਕਟ ਹਜੇ ਵੀ RBI ਨੇ ਉਹ ਬੈਨ ਲਿਫਟ ਨਹੀਂ ਕੀਤਾ, ਪਰ ਤੁਹਾਨੂੰ ਸ਼ਾਇਦ ਇਹ ਗੱਲ ਕੋਈ ਨਹੀਂ ਦੱਸੇਗਾ। ਇਸ ਵੀਡੀਓ ਦੇ ਵਿੱਚ ਆਪਾਂ ਬਜਾਜ ਫਾਈਨਾਂਸ ਦੇ ਪਰਸਨਲ ਲੋਨ ਦੇ ਰਿਗਾਰਡਿੰਗ ਸਾਰੀਆਂ ਗੱਲਾਂ ਡਿਸਕਸ ਕਰਾਂਗੇ। ਮੈਕਸਿਮਮ ਕਿੰਨੇ ਤੱਕ ਦਾ ਲੋਨ ਮਿਲ ਸਕਦਾ ਹੈ, ਐਲੀਜੀਬਿਲਟੀ ਕੀ ਹੈ, ਅਪਲਾਈ ਕਿਵੇਂ ਕਰਨਾ ਹੈ, RBI ਨੇ ਬੈਨ ਕਿਉਂ ਲਗਾਇਆ ਸੀ, RBI ਦੇ ਬੈਨ ਤੋਂ ਬਾਅਦ ਵੀ ਇਸ ਲੋਨ ਲਈ ਅਪਲਾਈ ਕਰਨਾ ਚਾਹੀਦਾ ਜਾਂ ਨਹੀਂ, ਇਹ ਸਾਰੀਆਂ ਚੀਜ਼ਾਂ ਡਿਸਕਸ ਕਰਾਂਗੇ। ਤਾਂ ਚਲੋ ਸਭ ਤੋਂ ਪਹਿਲਾਂ ਤਾਂ ਇਹ RBI ਦਾ ਬੈਨ ਹੀ ਡਿਸਕਸ ਕਰ ਲੈਂਦੇ ਹਾਂ। ਨਵੰਬਰ 2023 ਦੇ ਵਿੱਚ RBI ਨੇ ਬਜਾਜ ਫਾਈਨਾਂਸ ਦੇ ਦੋ ਪ੍ਰੋਡਕਟ ਤੇ ਬੈਨ ਲਾਇਆ ਸੀ, ਇੱਕ ਤਾਂ ਈਕੌਮ ਤੇ ਦੂਜਾ ਇਹਨਾਂ ਦਾ ਇੰਸਟਾ EMI card. RBI ਨੇ ਇਹ ਬੈਨ ਇਸ ਕਰਕੇ ਲਾਇਆ ਸੀ ਕਿਉਂਕਿ ਬਜਾਜ ਫਾਈਨਾਂਸ RBI ਦੇ ਡਿਜੀਟਲ ਲੈਂਡਿੰਗ ਗਾਈਡਲਾਈਨਸ ਨੂੰ ਠੀਕ ਤਰੀਕੇ ਨਾਲ ਫੋਲੋ ਨਹੀਂ ਸੀ ਕਰ ਰਿਹਾ। ਇਸ ਗਾਈਡਲਾਈਨ ਦੇ ਵਿੱਚ RBI ਨੇ ਕਿਹਾ ਸੀ ਕਿ ਸਾਰੇ ਲੋਨਸ ਦੇ ਨਾਲ ਲੈਂਡਰ ਯਾਨੀ ਕਿ ਬੈਂਕ ਜਾਂ ਫਿਰ NBFCs ਨੂੰ ਇੱਕ ਕੀ ਫੈਕਟ ਸਟੇਟਮੈਂਟ ਇਸ਼ੂ ਕਰਨਾ ਹੁੰਦਾ ਹੈ, ਜੋ ਕਿ ਬਜਾਜ ਫਾਈਨਾਂਸ ਇਸ਼ੂ ਨਹੀਂ ਸੀ ਕਰ ਰਿਹਾ। ਕੀ ਫੈਕਟ ਸਟੇਟਮੈਂਟ ਦੇ ਵਿੱਚ ਲੋਨ ਨਾਲ ਜੁੜੀ ਕ੍ਰਿਟੀਕਲ ਇਨਫੋਰਮੇਸ਼ਨ ਹੁੰਦੀ ਹੈ। ਇਹਦੇ ਵਿੱਚ ਸਾਰਾ ਕੁਝ ਹੁੰਦਾ ਹੈ ਵੀ ਵਿਆਜ ਕਿੰਨਾ ਲੱਗੇਗਾ, ਬਾਕੀ ਫੀਸਿਸ ਕੀ ਹੋਣਗੀਆਂ, ਰੀਪੇਮੈਂਟ ਟਰਮਸ ਕੀ ਹੋਣਗੀਆਂ, ਇਹ ਸਾਰਾ ਕੁਝ ਡਿਟੇਲ ਦੇ ਵਿੱਚ ਮੈਂਸ਼ਨ ਹੁੰਦਾ ਹੈ ਤਾਂ ਕਿ ਤੁਹਾਡੇ ਜਾਂ ਮੇਰੇ ਵਰਗੇ ਜੋ ਲੋਨ ਲੈਣ ਵਾਲੇ ਆ, ਜੋ ਬੋਰੋਵਰਸ ਹੈ, ਉਹਨਾਂ ਨਾਲ ਕਿਸੇ ਵੀ ਤਰੀਕੇ ਦਾ ਕੋਈ ਧੋਖਾ ਨਾ ਹੋਵੇ। ਪਰ RBI ਦੇ ਇਸ ਬੈਨ ਦਾ ਬਜਾਜ ਫਾਈਨਾਂਸ ਤੇ ਕੋਈ ਬਹੁਤਾ ਵੱਡਾ ਇੰਪੈਕਟ ਨਹੀਂ ਹੋਇਆ, ਕਿਉਂਕਿ ਇਹ ਦੋਨੋਂ ਪ੍ਰੋਡਕਟ ਕੰਬਾਈਨ ਕਰਕੇ ਬਜਾਜ ਫਾਈਨਾਂਸ ਦਾ ਟੋਟਲ 5% ਬਿਜ਼ਨਸ ਜਨਰੇਟ ਕਰਦੇ ਸੀ। ਪਰ ਇਸ ਬੈਨ ਦਾ ਫਾਇਦਾ ਇਹ ਹੋਇਆ ਕਿ ਜਿਹੜੇ ਬੋਰੋਵਰਸ ਹੈ, ਘੱਟੋ ਘੱਟ ਉਹਨਾਂ 'ਚ ਅਵੇਅਰਨੈਸ ਆ ਗਈ ਕਿ ਲੋਨ ਲੈਣ ਦੇ ਨਾਲ ਸਾਨੂੰ ਕੀ ਫੈਕਟ ਸਟੇਟਮੈਂਟ ਜ਼ਰੂਰ ਮਿਲਣੀ ਚਾਹੀਦੀ ਹੈ, ਫਿਰ ਚਾਹੇ ਉਹ ਲੋਨ ਕਿਸੇ ਵੀ ਕੰਪਨੀ ਤੋਂ ਲਿਆ ਹੋਵੇ। ਤੇ ਜੇਕਰ ਤੁਹਾਨੂੰ ਹਜੇ ਵੀ ਨਹੀਂ ਮਿਲ ਰਹੀ ਤਾਂ ਤੁਸੀਂ RBI ਓਮਬਡਸਮੈਨ ਤੇ ਕੰਪਲੇਂਟ ਕਰ ਸਕਦੇ ਹੋ, RBI ਜ਼ਰੂਰ ਇਹਦੇ ਤੇ ਐਕਸ਼ਨ ਲਏਗਾ। ਤਾਂ ਹੁਣ ਸਵਾਲ ਇਹ ਆਉਂਦਾ ਹੈ ਕਿ ਇਸ ਬੈਨ ਤੋਂ ਬਾਅਦ ਵੀ ਬਜਾਜ ਫਾਈਨਾਂਸ ਤੋਂ ਪਰਸਨਲ ਲੋਨ ਮਿਲ ਸਕਦਾ ਹੈ? ਤਾਂ ਡੈਫੀਨੇਟਲੀ ਤੁਸੀਂ ਬੜੀ ਈਜ਼ੀਲੀ ਆਪਣੇ ਇਸ ਪਰਸਨਲ ਲੋਨ ਲਈ ਅਪਲਾਈ ਕਰ ਸਕਦੇ ਹੋ। ਪਰ ਇੱਥੇ ਕੁਝ ਲੋਕ ਨੇ ਜੋ ਬਜਾਜ ਫਾਈਨਾਂਸ ਤੇ ਬਜਾਜ ਮਾਰਕੀਟ ਦੇ ਵਿੱਚ ਕਨਫਿਊਜ਼ ਹੋ ਜਾਂਦੇ ਆ, ਤਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਇੱਕੋ ਕੰਪਨੀ ਦੇ ਦੋ ਅਲੱਗ-ਅਲੱਗ ਬਿਜ਼ਨੈਸਸ ਨੇ। ਬਜਾਜ ਫਾਈਨਾਂਸ ਦੇ ਵਿੱਚ ਤੁਹਾਨੂੰ ਸਿਰਫ ਬਜਾਜ ਦਾ ਹੀ ਪਰਸਨਲ ਲੋਨ ਮਿਲ ਸਕਦਾ ਹੈ। ਦੂਜੇ ਪਾਸੇ ਜੇਕਰ ਬਜਾਜ ਮਾਰਕੀਟ ਦੀ ਗੱਲ ਕਰੀਏ ਤਾਂ ਉਹ ਇੱਕ ਮਾਰਕੀਟ ਪਲੇਸ ਹੈ, ਜਿੱਥੇ ਤੁਹਾਨੂੰ ਬਜਾਜ ਤੋਂ ਇਲਾਵਾ 15 ਹੋਰ ਕੰਪਨੀਆਂ ਤੋਂ ਵੀ ਪਰਸਨਲ ਲੋਨ ਮਿਲ ਸਕਦਾ ਹੈ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿਰਫ ਬਜਾਜ ਦੇ ਪਰਸਨਲ ਲੋਨ ਬਾਰੇ ਹੀ ਡਿਸਕਸ਼ਨ ਕਰਾਂਗੇ। ਸੋ ਬਜਾਜ ਫਾਈਨਾਂਸ ਤੋਂ ਤੁਹਾਨੂੰ 40 ਲੱਖ ਤੱਕ ਦਾ ਲੋਨ ਮਿਲ ਸਕਦਾ ਮੈਕਸਿਮਮ 8 ਸਾਲਾਂ ਦੇ ਲਈ। ਪਰ ਇੱਥੇ ਇੱਕ ਗੱਲ ਦਾ ਧਿਆਨ ਰਹੇ ਕਿ ਇੱਥੇ ਤੁਹਾਨੂੰ ਘੱਟੋ ਘੱਟ ਲੋਨ 20,000 ਦਾ ਮਿਲੇਗਾ, ਉਸ ਤੋਂ ਘੱਟ ਨਹੀਂ ਮਿਲੇਗਾ। ਪਰਸਨਲ ਲੋਨ ਦੇ ਅੰਡਰ ਬਜਾਜ ਤੁਹਾਨੂੰ ਤਿੰਨ ਟਾਈਪ ਦੇ ਪ੍ਰੋਡਕਟ ਆਫਰ ਕਰਦਾ ਹੈ: flexi term loan, flexi hybrid loan ਤੇ ਟਰਮ ਲੋਨ। ਤੇ ਇਹਨਾਂ ਤਿੰਨਾਂ ਪ੍ਰੋਡਕਟਸ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਗਲਤੀ ਨਾਲ ਵੀ ਕਿਸੇ ਗਲਤ ਪ੍ਰੋਡਕਟ ਲਈ ਅਪਲਾਈ ਕਰਤਾ ਤਾਂ ਲੈਣੇ ਦੇ ਦੇਣੇ ਪੈ ਸਕਦੇ ਆ। ਜਿਹੜਾ ਫਲੈਕਸੀ ਟਰਮ ਲੋਨ ਹੈ, ਉਹਦੇ ਵਿੱਚ ਤੁਸੀਂ ਪਹਿਲੇ 6 ਮਹੀਨਿਆਂ ਦੇ ਲਈ ਰੈਗੂਲਰ EMI ਪੇ ਕਰਨੀ ਹੁੰਦੀ ਹੈ ਤੇ 6 ਮਹੀਨਿਆਂ ਦੇ ਬਾਅਦ ਤੁਸੀਂ ਫਲੈਕਸੀਬਲ ਪੇਮੈਂਟ ਕਰ ਸਕਦੇ ਹੋ। ਇਹਨੂੰ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਾ ਦਿੰਦਾ। ਮੰਨ ਲਓ ਤੁਸੀਂ 2 ਲੱਖ ਦਾ ਲੋਨ ਲੈਂਦੇ ਹੋ 2 ਸਾਲਾਂ ਦੇ ਲਈ ਤੇ ਪਹਿਲੇ 6 ਮਹੀਨਿਆਂ ਦੇ ਵਿੱਚ ਤੁਸੀਂ ਰੈਗੂਲਰ EMI ਪੇ ਕਰਦੇ ਹੋ, ਜੋ ਕਿ ਟੋਟਲ ਤੁਸੀਂ 50-55 ਹਜ਼ਾਰ ਰੁਪਏ EMI ਪੇ ਕਰ ਦਿੰਦੇ ਹੋ ਪਹਿਲੇ 6 ਮਹੀਨਿਆਂ ਦੇ ਵਿੱਚ। ਹੁਣ ਉਹ 6 ਮਹੀਨਿਆਂ ਬਾਅਦ ਮੰਨ ਲਓ ਤੁਹਾਨੂੰ 50,000 ਦੀ ਅਰਜੈਂਟ ਜ਼ਰੂਰਤ ਪੈਂਦੀ ਹੈ, ਤਾਂ ਤੁਸੀਂ ਆਪਣੇ ਫਲੈਕਸੀ ਟਰਮ ਅਕਾਊਂਟ ਦੇ ਵਿੱਚ ਜਾ ਕੇ ਉਹ 50,000 ਵਿਡਰਾਅ ਕਰਵਾ ਸਕਦੇ ਹੋ।
ਫਿਰ ਮੰਨ ਲਓ ਉਸ ਤੋਂ 4 ਮਹੀਨੇ ਬਾਅਦ ਤੁਹਾਡਾ 1 ਲੱਖ ਰੁਪਏ ਦਾ ਬੋਨਸ ਆ ਗਿਆ ਤੇ ਜੋ ਤੁਹਾਡਾ ਲੋਨ ਹੈ ਤੁਸੀਂ ਉਹ ਪੇ ਆਫ ਕਰਨਾ ਚਾਹੁੰਦੇ ਹੋ, ਤਾਂ 4 ਮਹੀਨੇ ਬਾਅਦ ਜਾ ਕੇ ਤੁਸੀਂ ਆਪਣੇ ਉਹ ਫਲੈਕਸੀ ਟਰਮ ਅਕਾਊਂਟ ਦੇ ਵਿੱਚ ਉਹ 1 ਲੱਖ ਰੁਪਏ ਡਿਪੋਜ਼ਿਟ ਕਰ ਸਕਦੇ ਹੋ, ਮਤਲਬ ਕਿ ਆਪਣਾ ਲੋਨ ਪੇ ਆਫ ਕਰ ਸਕਦੇ ਹੋ। ਸੋ ਇਸ ਤਰੀਕੇ ਨਾਲ ਤੁਹਾਨੂੰ ਇੱਕ ਫਲੈਕਸੀਬਿਲਟੀ ਮਿਲ ਜਾਂਦੀ ਹੈ ਤੇ ਤੁਹਾਡਾ ਜਿਹੜਾ ਇੰਟਰਸਟ ਹੈ ਉਹ ਵੀ ਆਟੋਮੈਟਿਕਲੀ ਐਡਜਸਟ ਹੋ ਜਾਂਦਾ ਹੈ। ਹੁਣ ਇਹਦੇ ਵਿੱਚ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿਉਂਕਿ ਫਲੈਕਸੀਬਿਲਟੀ ਦੇ ਵਿੱਚ ਤੁਹਾਨੂੰ ਨਾਰਮਲ ਨਾਲੋਂ 2-3% ਐਕਸਟਰਾ ਇੰਟਰਸਟ ਚਾਰਜ ਹੋਏਗਾ ਤੇ ਜਿਹੜੀ ਵੀ ਤੁਹਾਨੂੰ ਲੋਨ ਲਿਮਿਟ ਆਫਰ ਹੋਈ ਹੈ ਉਹਦਾ 0.30% ਐਨੂਅਲ ਮੇਨਟੇਨੈਂਸ ਚਾਰਜ ਲੱਗੇਗਾ। ਤੇ ਜੇਕਰ ਟਾਈਮ ਤੋਂ ਪਹਿਲਾਂ ਤੁਸੀਂ ਆਪਣੀ 100% ਪੇਮੈਂਟ ਪ੍ਰੀ ਪੇਮੈਂਟ ਕਰ ਦਿੰਦੇ ਹੋ ਤਾਂ ਤੁਹਾਨੂੰ ਉਹਦੇ ਲਈ ਵੀ 4.72% ਚਾਰਜ ਦੇਣਾ ਪਏਗਾ। ਹੁਣ ਇਸ ਤੋਂ ਬਾਅਦ ਆਉਂਦਾ flexi hybrid loan. Flexi term loan ਨਾਲੋਂ ਇਹਦੇ ਵਿੱਚ ਬਸ ਇੰਨਾ ਕੁ ਡਿਫਰੈਂਸ ਹੈ ਕਿ ਪਹਿਲੇ 6 ਮਹੀਨੇ ਦੇ ਵਿੱਚ ਤੁਸੀਂ ਰੈਗੂਲਰ EMI ਪੇ ਕਰਦੇ ਹੋ, ਬਟ ਇੱਥੇ ਸਿਰਫ ਤੁਸੀਂ ਰੈਗੂਲਰ EMI ਦੇ ਵਿੱਚ ਇੰਟਰਸਟ ਪੇ ਕਰਦੇ ਹੋ, ਪ੍ਰਿੰਸੀਪਲ ਪੇ ਨਹੀਂ ਕਰਦੇ। ਹੁਣ ਵੈਸੇ ਦੇਖਿਆ ਜਾਵੇ ਤਾਂ EMI ਘੱਟ ਹੁੰਦੀ ਹੈ, ਸਾਡੇ ਲਈ ਫਾਇਦਾ ਹੈ, ਬਟ ਜਿਹੜਾ ਪ੍ਰਿੰਸੀਪਲ ਆ ਉਹ ਬਾਅਦ ਦੇ ਵਿੱਚ ਕੰਪਾਊਂਡ ਹੋ ਕੇ ਜ਼ਿਆਦਾ ਬਣ ਜਾਂਦਾ ਹੈ, ਤਾਂ ਸਾਨੂੰ ਬਾਅਦ ਦੇ ਵਿੱਚ ਜ਼ਿਆਦਾ EMI ਪੇ ਕਰਨੀ ਪੈਂਦੀ ਹੈ। ਸੋ ਇੱਕ ਤਰੀਕੇ ਨਾਲ ਇਹ ਤੁਹਾਡੇ ਲਈ ਥੋੜ੍ਹਾ ਜਿਹਾ ਨੈਗੇਟਿਵ ਹੀ ਹੈ। ਹੁਣ ਫਲੈਕਸੀ ਹਾਈਬ੍ਰਿਡ ਲੋਨ ਦੇ ਵਿੱਚ ਵੀ ਕਿਉਂਕਿ ਤੁਹਾਨੂੰ ਫਲੈਕਸੀਬਿਲਟੀ ਮਿਲਦੀ ਹੈ, ਇਸ ਲਈ ਨਾਰਮਲ ਨਾਲੋਂ ਜਿਹੜਾ ਇੰਟਰਸਟ ਰੇਟ ਹੁੰਦਾ ਉਹ ਥੋੜ੍ਹਾ ਜ਼ਿਆਦਾ ਹੁੰਦਾ ਹੈ। ਤੇ ਲਾਸਟ ਪ੍ਰੋਡਕਟ ਹੈ ਪਲੇਨ ਤੇ ਸਿੰਪਲ ਟਰਮ ਲੋਨ। ਇਹ ਬਿਲਕੁਲ ਬੇਸਿਕ ਟਾਈਪ ਦਾ ਪਰਸਨਲ ਲੋਨ ਹੁੰਦਾ ਹੈ, ਜਿਹਦੇ ਵਿੱਚ ਤੁਸੀਂ ਕੁਝ ਪੈਸੇ ਬੋਰੋ ਕਰਦੇ ਹੋ ਤੇ ਅਗਲੇ ਮਹੀਨੇ ਤੋਂ ਇੱਕ ਫਿਕਸ EMI ਪੇ ਕਰਨਾ ਸ਼ੁਰੂ ਕਰ ਦਿੰਦੇ ਹੋ ਉਦੋਂ ਤੱਕ ਜਦੋਂ ਤੱਕ ਤੁਹਾਡਾ ਟੈਨਿਓਰ ਖਤਮ ਨਹੀਂ ਹੁੰਦਾ। ਹੁਣ ਇੱਕ ਵਾਰੀ ਨਾ ਆਪਾਂ ਇਹਨਾਂ ਸਾਰੇ ਲੋਨਸ ਦੀ ਐਲੀਜੀਬਿਲਟੀ ਦੇਖ ਲੈਂਦੇ ਹਾਂ। ਇਹਨਾਂ ਪ੍ਰੋਡਕਟਸ ਦੇ ਲਈ ਕੋਈ ਵੀ ਪਰਸਨ ਅਪਲਾਈ ਕਰ ਸਕਦਾ ਜਿਹਦੀ ਉਮਰ 21 ਤੋਂ 80 ਸਾਲ ਦੇ ਵਿੱਚ ਹੈ, ਜਿਹਦੀ ਘੱਟੋ ਘੱਟ ਸੈਲਰੀ 25,000 ਰੁਪਏ ਹੈ ਤੇ ਜਿਹਦਾ ਸਿਬਲ ਸਕੋਰ 685 ਤੱਕ ਦਾ ਹੈ। ਤੇ ਹਾਂ, ਇਸ ਲੋਨ ਦੇ ਲਈ ਸਿਰਫ ਸੈਲਰੀਡ ਲੋਕ ਹੀ ਅਪਲਾਈ ਕਰ ਸਕਦੇ ਆ। ਅਪਲਾਈ ਕਰਨ ਦੇ ਲਈ ਤੁਹਾਨੂੰ ਕੁਝ ਇਹ ਸਾਰੇ ਡਾਕੂਮੈਂਟਸ ਦੀ ਜ਼ਰੂਰਤ ਪਏਗੀ। ਹੁਣ ਆਪਾਂ ਇਹਨਾਂ ਦੇ ਚਾਰਜਸ ਦੇਖ ਲੈਂਦੇ ਹਾਂ। ਬਜਾਜ ਦੇ ਨਾਲ ਤੁਹਾਨੂੰ ਘੱਟੋ ਘੱਟ 11% ਵਿਆਜ ਦੇਖਣ ਨੂੰ ਮਿਲਦਾ ਹੈ, ਪਰ ਇਹ 11% ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਆਲਮੋਸਟ ਸਾਰਿਆਂ ਨੂੰ 13-14% ਲੱਗਦਾ, ਉਹ ਵੀ ਉਹਨਾਂ ਨੂੰ ਜਿਨ੍ਹਾਂ ਦਾ ਸਿਬਲ ਸਕੋਰ ਬਹੁਤ ਹੀ ਵਧੀਆ ਹੈ। ਜਿਨ੍ਹਾਂ ਦਾ ਸਿਬਲ ਸਕੋਰ 700 750 ਦੇ ਵਿੱਚ ਹੈ, ਉਹਨਾਂ ਨੂੰ ਤਾਂ ਨਾਰਮਲੀ 20% ਤੋਂ ਜ਼ਿਆਦਾ ਹੀ ਲੱਗੇਗਾ। ਇਸ ਤੋਂ ਇਲਾਵਾ 3 3.5% ਪਲੱਸ GST processing fees ਲੱਗੇਗੀ ਤੇ ਇਹ ਪ੍ਰੋਸੈਸਿੰਗ ਫੀਸ ਸਿਰਫ ਇੱਕ ਵਾਰੀ ਲੱਗਦਾ ਜਦੋਂ ਲੋਨ ਸੈਂਕਸ਼ਨ ਹੁੰਦਾ। ਤੇ ਜਿਹੜੇ ਪਹਿਲੇ ਦੋ ਵੇਰੀਐਂਟ ਹੈ ਉਹਨਾਂ 'ਚ ਨਾਰਮਲ ਇੰਟਰਸਟ ਤੋਂ ਇਲਾਵਾ ਇੱਕ ਫਲੈਕਸੀ ਫੀਸ ਵੀ ਲੱਗਦੀ ਹੈ, ਜੋ ਕਿ ਤੁਹਾਡੇ ਜੋ ਲੋਨ ਅਮਾਊਂਟ ਆ ਉਹਦੇ ਤੇ ਡਿਪੈਂਡ ਕਰਦੀ ਹੈ। ਤੇ ਇਹ ਫਲੈਕਸੀ ਫੀਸ ਕੁਝ ਇਸ ਤਰੀਕੇ ਨਾਲ ਹੁੰਦੀ ਹੈ। ਸੋ ਜੇਕਰ ਤੁਸੀਂ 4 ਤੋਂ ਲੈ ਕੇ 6 ਲੱਖ ਦੇ ਵਿੱਚ ਲੋਨ ਲੈਂਦੇ ਹੋ ਤਾਂ ਤੁਹਾਨੂੰ 5999 ਰੁਪਏ ਦੀ ਫਲੈਕਸੀ ਫੀਸ ਲੱਗੇਗੀ, ਜਿਹਨੂੰ ਕਿ ਪਰਸੈਂਟੇਜ ਦੇ ਵਿੱਚ ਕਨਵਰਟ ਕਰੀਏ ਤਾਂ ਅਰਾਊਂਡ 1 ਤੋਂ ਲੈ ਕੇ 1.5% ਬਣਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਟਾਈਮ ਤੋਂ ਪਹਿਲਾਂ ਆਪਣਾ ਲੋਨ ਪੇ ਕਰਦੇ ਹੋ ਤਾਂ ਤੁਹਾਨੂੰ 4.72% ਚਾਰਜ ਲੱਗੇਗਾ, ਜੋ ਕਿ ਮੇਰੇ ਓਪੀਨੀਅਨ ਦੇ ਅਕੋਰਡਿੰਗ ਬਹੁਤ ਬਹੁਤ ਹੀ ਜ਼ਿਆਦਾ ਹਾਈ ਹੈ। ਇਸ ਤੋਂ ਇਲਾਵਾ ਤੁਹਾਡੀ ਜਿਹੜੀ ਸ਼ਡਿਊਲਡ ਪੇਮੈਂਟ ਹੈ, ਯਾਨੀ ਕਿ ਜਿਹੜੀ ਤੁਹਾਡੀ ਕਿਸ਼ਤ ਹੈ, ਜੇਕਰ ਤੁਸੀਂ ਉਹ ਲੇਟ ਕਰਦੇ ਹੋ ਤਾਂ ਤੁਹਾਨੂੰ ਇੱਕ ਦਿਨ ਦੇ 12 ਰੁਪਏ ਲੱਗਣਗੇ ਪਰ ਇੰਸਟਾਲਮੈਂਟ, ਤੇ ਜੇਕਰ ਤੁਹਾਡੀਆਂ ਦੋ ਕਿਸ਼ਤਾਂ ਡਿਲੇ ਚੱਲ ਰਹੀਆਂ ਨੇ ਤਾਂ ਤੁਹਾਨੂੰ ਇੱਕ ਦਿਨ ਦਾ 24 ਰੁਪਏ ਚਾਰਜ ਦੇਣਾ ਪਏਗਾ। ਜੇਕਰ ਤੁਸੀਂ ਇੱਕ ਪ੍ਰੋਡਕਟ ਤੋਂ ਦੂਸਰੇ ਪ੍ਰੋਡਕਟ ਦੇ ਵਿੱਚ ਸਵਿਚ ਕਰਦੇ ਹੋ ਤਾਂ ਤੁਹਾਨੂੰ 1.18% ਦਾ ਚਾਰਜ ਲੱਗੇਗਾ। ਇਸ ਲਈ ਇਹ ਬਹੁਤ ਜ਼ਰੂਰੀ ਹੈ ਕਿ ਪਹਿਲਾਂ ਹੀ ਡਿਸਾਈਡ ਕਰੋ ਵੀ ਤੁਸੀਂ ਕਿਹੜਾ ਪ੍ਰੋਡਕਟ ਲੈਣਾ। ਤੇ ਐਟ the and ਕੁਝ ਬਾਕੀ ਦੇ ਸਟੈਂਡਰਡ ਚਾਰਜੇਸ ਵੀ ਹੁੰਦੇ ਆ, ਜਿਵੇਂ ਕਿ ਬਾਊਂਸ ਚਾਰਜੇਸ ਹੋ ਗਿਆ, ਸਟੈਂਪ ਡਿਊਟੀ ਹੋ ਗਈ, ਮੈਂਡੇਟ ਰਿਜੈਕਸ਼ਨ ਚਾਰਜੇਸ ਵਗੈਰਾ ਵਗੈਰਾ।
ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬਜਾਜ ਫਾਈਨਾਂਸ ਦੇ ਜਿਹੜੇ ਚਾਰਜੇਸ ਆ ਉਹ ਲੈਂਡਮਾਈਨਸ ਦੀ ਤਰ੍ਹਾਂ ਇੰਨੇ ਸਟ੍ਰੈਟਜੀਕਲੀ ਵਿਛਾਏ ਹੋਏ ਆ ਵੀ ਤੁਸੀਂ ਗਲਤੀ ਨਾਲ ਕਿਤੇ ਨਾ ਕਿਤੇ ਤਾਂ ਪੈਰ ਰੱਖ ਹੀ ਦਿਓਗੇ ਤੇ ਫਿਰ ਇਹਨਾਂ ਦੇ ਜਿਹੜੇ ਚਾਰਜੇਸ ਆ ਉਹ ਬੰਬ ਦੀ ਤਰ੍ਹਾਂ ਤੁਹਾਡੇ ਸਿਰ ਤੇ ਆ ਕੇ ਡਿੱਗਣਗੇ। ਹੁਣ ਦੇਖ ਲੈਂਦੇ ਹਾਂ ਵੀ ਤੁਸੀਂ ਇੱਥੇ ਲੋਨ ਦੇ ਲਈ ਅਪਲਾਈ ਕਿਵੇਂ ਕਰ ਸਕਦੇ ਹੋ। ਤੁਸੀਂ ਸਿੰਪਲੀ ਬਜਾਜ ਫਾਈਨਾਂਸ ਦੀ ਵੈਬਸਾਈਟ ਤੇ ਜਾ ਕੇ ਪਰਸਨਲ ਲੋਨ ਤੇ ਕਲਿੱਕ ਕਰਨਾ ਹੈ ਤੇ ਉਸ ਤੋਂ ਬਾਅਦ ਅਪਲਾਈ ਨਾਓ ਤੇ ਕਲਿੱਕ ਕਰਨਾ ਹੈ। ਜਿਵੇਂ ਤੁਸੀਂ ਅਪਲਾਈ ਨਾਓ ਤੇ ਕਲਿੱਕ ਕਰੋਗੇ, ਇਹ ਵਾਲਾ ਪੇਜ ਖੁੱਲੇਗਾ ਤੇ ਇੱਥੇ ਤੁਸੀਂ ਆਪਣੀਆਂ ਪਰਸਨਲ ਤੇ ਪ੍ਰੋਫੈਸ਼ਨਲ ਡਿਟੇਲਸ ਭਰਨੀਆਂ ਨੇ। ਇੱਥੇ ਤੁਸੀਂ ਆਪਣਾ ਨਾਮ, date of birth, current EMPLOYER, salary ਵਗੈਰਾ ਇਹ ਸਾਰੀਆਂ ਡਿਟੇਲਸ ਭਰਨੀਆਂ ਹੋਣਗੀਆਂ ਤੇ ਸਾਰਾ ਕੁਝ ਭਰ ਕੇ ਤੁਸੀਂ ਅਪਲਾਈ ਨਾਓ ਤੇ ਕਲਿੱਕ ਕਰਨਾ। ਜਿਵੇਂ ਤੁਸੀਂ ਕਲਿੱਕ ਕਰੋਗੇ ਤਾਂ ਉਸ ਤੋਂ ਬਾਅਦ ਤੁਹਾਨੂੰ ਤੁਹਾਡੀ ਐਲੀਜੀਬਿਲਟੀ ਦਿਖ ਜਾਏਗੀ ਤੇ ਉਸ ਤੋਂ ਬਾਅਦ ਤੁਸੀਂ ਚੂਜ਼ ਕਰ ਸਕਦੇ ਹੋ ਵੀ ਤੁਸੀਂ ਤਿੰਨਾਂ ਚੋਂ, ਯਾਨੀ ਕਿ term loan, flexi hybrid loan ਤੇ ਫਲੈਕਸੀ ਟਰਮ ਲੋਨ ਦੇ ਵਿੱਚੋਂ ਕਿਹੜਾ ਪ੍ਰੋਡਕਟ ਲੈਣਾ ਤੇ ਕਿੰਨੇ ਟੈਨਿਓਰ ਤੱਕ ਦਾ ਲੈਣਾ, ਤੇ ਉਸ ਤੋਂ ਬਾਅਦ ਤੁਸੀਂ ਪ੍ਰੋਸੀਡ ਤੇ ਕਲਿੱਕ ਕਰ ਸਕਦੇ ਹੋ। ਲਾਸਟ ਸਟੈਪ ਦੇ ਵਿੱਚ ਤੁਸੀਂ ਆਪਣੀ KYC ਤੇ ਆਪਣੀਆਂ ਬੈਂਕ ਡਿਟੇਲਸ ਵੈਰੀਫਾਈ ਕਰਨੀਆਂ ਹੋਣਗੀਆਂ ਤੇ that's all. ਜੇਕਰ ਤੁਹਾਡੀ ਐਪਲੀਕੇਸ਼ਨ ਐਕਸੈਪਟ ਹੋ ਜਾਂਦੀ ਹੈ ਤਾਂ ਕੁਝ ਹੀ ਟਾਈਮ ਦੇ ਵਿੱਚ ਪੈਸੇ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਆ ਜਾਣਗੇ। ਚਲੋ, ਹੁਣ ਇਹ ਤਾਂ ਹੋ ਗਈਆਂ ਫੈਕਚੁਅਲ ਗੱਲਾਂ ਜੋ ਸਾਨੂੰ ਕਿਤੇ ਵੀ ਦੇਖਣ ਨੂੰ ਮਿਲ ਜਾਣਗੀਆਂ। ਹੁਣ ਕੁਝ ਅੰਦਰ ਦੀਆਂ ਗੱਲਾਂ ਡਿਸਕਸ ਕਰਦੇ ਹਾਂ। ਹਜੇ ਤੱਕ ਸਾਨੂੰ ਲੱਗ ਰਿਹਾ ਵੀ ਇਹਦੇ ਵਿੱਚ ਕੁਝ ਪੋਜ਼ਿਟਿਵਸ ਵੀ ਨੇ ਤੇ ਕੁਝ ਨੈਗੇਟਿਵਸ ਵੀ ਨੇ, ਬਟ ਫਿਰ ਵੀ ਬਜਾਜ ਤੋਂ ਲੋਨ ਲੈਣਾ ਚਾਹੀਦਾ ਹੈ ਜਾਂ ਨਹੀਂ? ਤਾਂ ਦੇਖੋ, ਜੇਕਰ ਸਾਰਾ ਕੁਝ ਸਹੀ ਚੱਲ ਰਿਹਾ, ਤੁਸੀਂ ਆਪਣੀਆਂ ਕਿਸ਼ਤਾਂ ਟਾਈਮ ਤੇ ਭਰ ਰਹੇ ਹੋ, ਤਾਂ ਕੋਈ ਪ੍ਰੋਬਲਮ ਨਹੀਂ ਹੈ, ਸਾਰਾ ਕੁਝ ਸਮੂਥ ਚੱਲਦਾ ਰਹੇਗਾ। ਬਸ ਤੁਹਾਨੂੰ ਬਜਾਜ ਦੀਆਂ ਅਲੱਗ-ਅਲੱਗ ਟੀਮਾਂ, ਜਿਵੇਂ ਕਿ ਕ੍ਰੈਡਿਟ ਕਾਰਡ, ਇੰਸ਼ੋਰੈਂਸ ਵਗੈਰਾ ਤੋਂ ਕ੍ਰਾਸ ਸੈਲ ਦੇ ਲਈ ਬਹੁਤ ਸਾਰੀਆਂ ਸਪੈਮ ਕਾਲਸ ਆਉਣਗੀਆਂ। ਇਸ ਤੋਂ ਬਾਅਦ ਹੋਰ ਕੁਝ ਨਹੀਂ ਹੋਏਗਾ। ਬਟ ਜੇਕਰ ਤੁਸੀਂ ਗਲਤੀ ਨਾਲ ਵੀ ਆਪਣੀ ਕੋਈ ਕਿਸ਼ਤ ਲੇਟ ਕਰਤੀ, ਫਿਰ ਤੁਹਾਡੀ ਜ਼ਿੰਦਗੀ ਮੁਸ਼ਕਲ 'ਚ ਪੈ ਸਕਦੀ ਹੈ। ਇਹਨਾਂ ਦੇ ਜਿਹੜੇ ਰਿਕਵਰੀ ਏਜੰਟਸ ਹੈ ਉਹ ਤੁਹਾਡੀ ਜਾਨ ਖਾ ਸਕਦੇ ਆ, ਇੱਕ ਦਿਨ ਦੇ ਵਿੱਚ ਇੰਨੇ ਵਾਰੀ ਫੋਨ ਕਰਨਗੇ ਤੁਹਾਨੂੰ ਉਸ ਪੇਮੈਂਟ ਦੇ ਲਈ। ਹੁਣ ਵੈਸੇ ਤਾਂ ਇਹਦੇ ਵਿੱਚ ਕੁਝ ਗਲਤ ਨਹੀਂ ਹੈ, ਬਟ ਕਈ ਵਾਰੀ ਜਿਹੜੇ ਰਿਕਵਰੀ ਏਜੰਟਸ ਹੁੰਦੇ ਆ ਉਹਨਾਂ ਦੇ ਗੱਲ ਕਰਨ ਦਾ ਤਰੀਕਾ ਬੜਾ ਹੀ ਖਰਾਬ ਤੇ ਬੜਾ ਹੀ ਰੂਡ ਹੁੰਦਾ ਹੈ। ਤੇ ਇੱਦਾਂ ਦੀਆਂ ਬਹੁਤ ਸਾਰੀਆਂ ਕਸਟਮਰ ਸਟੋਰੀਜ਼ ਤੁਹਾਨੂੰ ਰੈਡਿਟ, ਕੋਰਾ ਵਗੈਰਾ ਤੇ ਮਿਲ ਜਾਣਗੀਆਂ, ਤੁਸੀਂ ਆਪਣਾ ਫ੍ਰੀ ਟਾਈਮ ਦੇ ਕੇ ਪੜ੍ਹ ਸਕਦੇ ਹੋ। ਬਾਕੀ ਬਜਾਜ ਫਾਈਨਾਂਸ ਦੇ ਨਾਲ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਹੋ ਸਕਦਾ ਅਸੀਂ ਵੀ ਤੁਹਾਡੇ ਐਕਸਪੀਰੀਅੰਸ ਤੋਂ ਕੁਝ ਸਿੱਖ ਸਕੀਏ। ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Till then, bekifaayati.